ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀ, ਭਾਈ ਗੁਰਦਾਸ ਜੀ ਦੀ 35ਵੀਂ ਵਾਰ, ਪਹਿਲੀ ਪੌੜੀ। ਨਿੰਦਕ ਆਪਣੀ ਜੜ੍ਹ ਆਪ ਹੀ ਪੁੱਟਦਾ ਹੈ। ਕੁੱਤਾ ਰਾਜ ਬਹਾਲੀਏ, ਫਿਰ ਚੱਕੀ ਚੱਟੈ। ਸੱਪੇ ਦੁੱਧ ਪਿਆਲੀਏ, ਵਿਹੁ ਮੁਖੋਂ ਸੱਟੇ। ਜੇ ਰਾਜ ਸਿੰਘਾਸਨ ਤੇ ਕੁੱਤੇ ਨੂੰ ਬਿਠਾ ਦਈਏ, ਤਦ ਵੀ ਉਹ ਆਪਣੀ ਆਦਤ ਨਹੀਂ ਛੱਡੇਗਾ, ਚੱਕੀ ਨੂੰ ਹੀ ਚੱਟੇਗਾ। ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆਓ, ਉਹ ਮੂੰਹ ਦੇ ਵਿੱਚੋਂ ਜ਼ਹਿਰ ਹੀ ਬਾਹਰ ਸੁੱਟੇਗਾ, ਕਿਉਂਕਿ ਜ਼ਹਿਰ ਹੀ ਬਣਾਵੇਗਾ, ਜ਼ਹਿਰ ਹੀ ਬਾਹਰ ਸੁੱਟੇਗਾ। ਪੱਥਰ ਪਾਣੀ ਰਖੀਏ ਮਨ ਹਠ ਨ ਘਟੈ। ਪੱਥਰ ਨੂੰ ਭਾਵੇਂ ਕਿੰਨਾ ਚਿਰ ਪਾਣੀ ਵਿੱਚ ਰੱਖੋ, ਉਸ ਦੇ ਮਨ ਦਾ ਕਰੜਾਪਣ ਫੇਰ ਵੀ ਨਹੀਂ ਘਟਦਾ। ਚੋਆ ਚੰਦਨ ਪਰਹਰੈ ਕਰ ਖੇਹ ਪਲਟੈ। ਖੋਤਾ ਚੰਦਨ ਆਦਿ ਸੁਗੰਧੀਆਂ ਨੂੰ ਛੱਡ ਕੇ ਖੇਹ ਵਿੱਚ ਹੀ ਲੇਟੇਗਾ, ਰੂੜੀਆਂ ਤੇ ਹੀ ਲੇਟੇਗਾ। ਤੇ ਉਹ ਨਿੰਦਕ ਪਰ ਨਿੰਦੂ ਹਠ ਮੂਲ ਨਾ ਹਟੈ। ਇਸੇ ਤਰ੍ਹਾਂ ਨਿੰਦਕ ਪਰਾਈ ਨਿੰਦਾ ਕਰਨ ਦੇ ਹਠ ਵੱਲੋਂ ਕਦੀ ਪਿੱਛੇ ਨਹੀਂ ਹਟਦਾ। ਇਸ ਕਰਮ ਦਾ ਫਲ ਉਸ ਨੂੰ ਮਿਲਦਾ ਵੀ ਹੈ। ਆਪਣ ਹੱਥੀਂ ਆਪਣੀ ਜੜ੍ਹ ਆਪ ਉਪਟੇ। ਉਹ ਆਪਣੇ ਹੱਥੀਂ ਆਪਣੀ ਜੜ੍ਹ ਆਪ ਹੀ ਪੁੱਟ ਲੈਂਦਾ ਹੈ। ਭਾਵ ਨਿੰਦਕ ਮਨੁੱਖ ਆਪਣੇ ਕੁਕਰਮਾਂ ਦਾ ਫਲ ਆਪ ਹੀ ਭੋਗਦਾ ਹੈ। ਕਾਉ ਕਪੂਰ ਨ ਚੱਖਈ ਦੁਰਗੰਧ ਸੁਖਾਵੈ। ਕਾਂ ਕਪੂਰ ਨੂੰ ਨਹੀਂ ਚੱਖਦਾ, ਉਸ ਨੂੰ ਵਿਸ਼ਟਾ ਬਦਬੂ ਚੰਗੀ ਲੱਗਦੀ ਹੈ, ਗੰਧ ਵਿੱਚ ਹੀ ਰਹਿੰਦਾ ਹੈ। ਹਾਥੀ ਨੀਰ ਨੁਹਾਲੀਏ ਸਿਰ ਛਾਰ ਉਡਾਵੈ। ਭਾਵੇਂ ਹਾਥੀ ਨੂੰ ਜਿੰਨਾ ਮਰਜ਼ੀ ਇਸ਼ਨਾਨ ਕਰਵਾ ਲਓ, ਨਵ੍ਹਾ ਲਵੋ, ਤਦ ਵੀ ਉਹ ਬਾਹਰ ਨਿਕਲ ਕੇ ਆਪਣੇ ਸਿਰ ਦੇ ਵਿੱਚ ਖੇਹ ਪਾਉਂਦਾ ਹੀ ਪਾਉਂਦਾ ਹੈ। ਤੁੰਮੇ ਅੰਮ੍ਰਿਤ ਸਿੰਝੀਏ ਕੁੜੱਤਣ ਨਾ ਜਾਵੈ। ਤੁੰਮੇ ਨੂੰ ਅੰਮ੍ਰਿਤ ਨਾਲ ਕਿੰਨਾ ਵੀ ਦੁੱਧ ਨਾਲ ਸਿੰਝ ਦਈਏ, ਪਰ ਉਹਦਾ ਕੌੜਾਪਣ ਨਹੀਂ ਜਾਵੇਗਾ। ਤੁੰਮੇ ਦੇ ਵਿੱਚ ਜਿੰਨੀ ਮਰਜ਼ੀ ਖੰਡ ਪਾ ਲਵੋ, ਮਿੱਠਾ ਕਰ ਲਵੋ, ਪਰ ਕਦੇ ਮਿੱਠਾ ਨਹੀਂ ਹੋਵੇਗਾ, ਕਿਉਂਕਿ ਉਹਦੇ ਤੇ ਕੌੜਾਪਣ ਹੀ ਹਾਵੀ ਰਹੇਗਾ। ਸਿੰਮਲ ਰੁੱਖ ਸਰੇਵੀਏ ਫਲ ਹੱਥ ਨ ਆਵੇ। ਤੇ ਸਿੰਮਲ ਦੇ ਰੁੱਖ ਨੂੰ ਭਾਵੇਂ ਕਿੰਨਾ ਮਰਜ਼ੀ ਪਾਲ ਲਵੋ, ਉਸ ਤੋਂ ਫਲ ਨਹੀਂ ਪ੍ਰਾਪਤ ਹੋ ਸਕਦਾ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੇ ਪਤ। ਨਿੰਦਕ ਨਾਮ ਵਿਹੂਣਿਆ ਸਤਸੰਗ ਨ ਭਾਵੇ। ਤੇ ਪਿਆਰਿਓ, ਜਿਹੜਾ ਨਿੰਦਾ ਕਰਨ ਵਾਲਾ ਹੈ, ਨਿੰਦਕ, ਉਹ ਨਾਮ ਤੋਂ ਵਿਹੂਣਾ ਹੁੰਦਾ ਹੈ, ਉਹਨੂੰ ਸਤਸੰਗ ਚੰਗਾ ਲੱਗਦਾ ਹੀ ਨਹੀਂ। ਤੇ ਕਦੇ ਗੁਰਦੁਆਰੇ ਜਾ ਕੇ ਜਾਂ ਕਿਸੇ ਸਭਾ ਵਿੱਚ ਜਾ ਕੇ ਵੀ ਉਹ ਰੱਬ ਦਾ ਨਾਮ ਕਦੇ ਨਹੀਂ ਸੁਣ ਸਕਦਾ। ਸੋ ਅੰਨ੍ਹੇ ਆਗੂ ਜੇ ਥੀਏ ਸਭ ਸਾਥ ਮੁਹਾਵੇ।
ਤੇ ਪਿਆਰਿਓ, ਜੇਕਰ ਆਗੂ ਰਾਹ ਦੱਸਣ ਵਾਲਾ ਅੰਨ੍ਹਾ ਹੋਵੇ, ਤਦ ਉਹ ਸਾਰੇ ਸਾਥ ਨੂੰ ਹੀ ਲੁਟਾ ਬੈਠੇਗਾ। ਜਿਹੜਾ ਪੁਰਸ਼ ਨਿੰਦਕ ਮਨੁੱਖ ਦੀ ਸੰਗਤ ਕਰਦਾ ਹੈ, ਨਿੰਦਕ ਆਪਣੇ ਆਪ ਉਸ ਨੂੰ ਲੈ ਵੀ ਡੁੱਬਦਾ ਹੈ। ਲਸਣ ਲੁਕਾਇਆਂ ਨਾ ਲੁਕੇ, ਬਹਿ ਖਾਜੇ ਕੂਹਣੇ। ਥੋਮ ਨੂੰ ਭਾਵੇਂ ਕਿਸੇ ਖੂੰਜੇ ਨੁੱਕਰ ਵਿੱਚ ਬਹਿ ਕੇ ਲੁਕ ਕੇ ਖਾ ਲਓ, ਉਹ ਲੁਕਦਾ ਨਹੀਂ, ਵਾਸਨਾ ਤੋਂ ਮਾਲੂਮ ਹੋ ਜਾਂਦਾ ਹੈ, ਪਤਾ ਲੱਗ ਜਾਂਦਾ ਹੈ ਕਿ ਲਸਣ ਖਾਧਾ ਹੈ। ਕਾਲਾ ਕੰਬਲ ਉਜਲਾ ਕਿਉ ਹੋਏ ਸਵੀਣੇ। ਭਾਵ ਕਾਲਾ ਕੰਬਲ ਜਿਹੜਾ ਹੈ, ਸੈ ਸੰਬੂਲ ਕੰਬਲ ਨੂੰ ਲਾਗੇ ਨਿਤ ਕਾਲੇ ਦਾ ਕਾਲਾ। ਤੇ ਭਾਵੇਂ ਕੰਬਲ ਨੂੰ ਜਿੰਨੇ ਮਰਜ਼ੀ ਸਾਬਣਾਂ ਨਾਲ ਮਲੋ ਧੋਵੋ, ਉਹ ਚਿੱਟਾ ਨਹੀਂ ਹੋ ਸਕਦਾ, ਉਹ ਕਾਲਾ ਹੀ ਰਹੇਗਾ। ਡੇਮੋ ਖੱਖਰ ਜੋ ਛੁਹੇ ਦਿਸੇ ਮੋਹਿ ਸੂਹਣੇ। ਭੂੰਡਾਂ ਦੀ ਖੱਖਰ ਨੂੰ ਜਿਹੜਾ ਛੇੜੇਗਾ, ਉਸ ਦਾ ਹੀ ਮੂੰਹ ਸਿੱਜਿਆ ਦਿਸੇਗਾ। ਦੂਜੇ ਬੰਦਿਆਂ ਨੂੰ ਭੂੰਡ ਕੁਛ ਨਹੀਂ ਕਹਿੰਦਾ। ਕਿਤੇ ਕੰਮ ਨ ਆਵਈ ਲਾਵਣ ਬਿਨ ਲੂਣੇ। ਬਿਨ ਲੂਣ ਪਾਇਆਂ ਭਾਜੀ ਜਿਹੜੀ ਹੈ, ਸਬਜ਼ੀ ਹੈ, ਉਹ ਪਿਆਰਿਓ ਕਿਸੇ ਵੀ ਕੰਮ ਨਹੀਂ ਆਉਂਦੀ, ਖਾਣ ਦਾ ਸਵਾਦ ਹੀ ਨਹੀਂ ਆਉਂਦਾ। ਨਿੰਦਕ ਨਾਮ ਵਿਸਾਰਿਆ ਗੁਰ ਗਿਆਨ ਵਿਹੂਣੇ। ਤੇ ਗੁਰੂ ਦੇ ਗਿਆਨ ਤੋਂ ਹੀਣਾ ਮਨਮੁਖ ਗੁੱਝਾ ਨਹੀਂ ਰਹਿੰਦਾ, ਕਿਉਂਕਿ ਉਸਨੇ ਪ੍ਰਭੂ ਦੇ ਨਾਮ ਨੂੰ ਵਿਸਾਰਿਆ ਹੋਇਆ ਹੈ। ਹਲਤ ਪਲਤ ਸੁਖ ਨਾ ਲਹੇ ਦੁਖੀਆ ਸਿਰ ਝੂਣੇ। ਤੇ ਉਹ ਲੋਕ ਪਰਲੋਕ ਦੇ ਵਿੱਚ ਉਹਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ। ਉਹ ਦੁਖੀਆ ਹੀ ਆਇਆ ਤੇ ਦੁਖੀਆ ਹੀ ਇਸ ਜਹਾਨ ਤੋਂ ਛੱਡ ਕੇ ਚਲਾ ਜਾਂਦਾ ਹੈ। ਡੈਣ ਮਾਣਸ ਖਾਵਣੀ ਪੁੱਤ ਬੁਰਾ ਨਾ ਮੰਗੈ, ਵੱਡਾ ਵਿਕਰਮੀ ਆਖੀਏ ਧੀ ਭੈਣੋਂ ਸੰਗੈ। ਡੈਣ ਜਿਹੜੀ ਹੈ ਮਨੁੱਖਾਂ ਨੂੰ ਖਾਂਦੀ ਹੈ, ਭਾਵ ਆਪਣੀ ਸੰਤਾਨ ਧੀ ਪੁੱਤਰਾਂ ਦਾ ਬੁਰਾ ਨਹੀਂ ਮੰਗਦੀ। ਜਿਸ ਨੂੰ ਵੱਡਾ ਵਿਕਰਮੀ ਮੰਦੇ ਕਰਮ ਵਾਲਾ ਆਖਿਆ ਜਾਂਦਾ ਹੈ, ਉਹ ਵੀ ਆਪਣੀ ਧੀ ਭੈਣ ਨਾਲ ਵਿਭਚਾਰ ਕਰਨ ਤੋਂ ਸੰਗਦਾ ਹੈ। ਰਾਜੇ ਧ੍ਰੋਹ ਕਮਾਵਦੇ ਰਹਿਬਾਰ ਸੁਰੰਗੈ। ਰਾਜੇ ਆਪੋ ਵਿੱਚ ਧ੍ਰੋਹ ਵੈਰ ਵਿਰੋਧ ਕਰਦੇ ਨੇ, ਪਰ ਵਿਚੋਲਾ ਸਫੀਰ ਜਿਹੜਾ ਹੈ ਉਹ ਆਨੰਦ ਵਿੱਚ ਰਹਿੰਦਾ ਹੈ, ਉਸ ਨੂੰ ਕੋਈ ਕੁਝ ਨਹੀਂ ਕਹਿੰਦਾ। ਬੱਜਰ ਪਾਪ ਨ ਉਤਰਨ ਜਾਇ ਕੀਚਨ ਗੰਗੇ। ਜਿਹੜੇ ਪਾਪ ਕਰਮ ਪਵਿੱਤਰ ਤੀਰਥਾਂ ਤੇ ਜਾ ਕੇ ਕੀਤੇ ਜਾਂਦੇ ਨੇ, ਉਹ ਵੱਡੇ ਭਾਰੇ ਪਾਪ ਕਿਸੇ ਤਰ੍ਹਾਂ ਵੀ ਨਹੀਂ ਉਤਰਦੇ। ਥਰਹਰ ਕੰਬੇ ਨਰਕ ਜਮ ਸੁਣ ਨਿੰਦਕ ਨੰਗੇ। ਨਰਕ ਤੇ ਜਮ ਨਿੰਦਕ ਦਾ ਖੋਟਾ ਢੰਗ ਸੁਣ ਕੇ ਬਰਾਬਰ ਕੰਬਦੇ ਨੇ, ਅਸੀਂ ਅਧੋਗਤੀ ਨੂੰ ਨਾ ਚਲੇ ਜਾਈਏ। ਨਿੰਦਾ ਭਲੀ ਨਾ ਕਿਸੇ ਦੀ ਗੁਰ ਨਿੰਦਕ ਢੰਗੇ। ਨਿੰਦਾ ਕਿਸੇ ਦੀ ਵੀ ਚੰਗੀ ਨਹੀਂ, ਪਰ ਗੁਰੂ ਦੀ ਨਿੰਦਾ ਕਰਨੀ ਤਾਂ ਬੜਾ ਭਾਰੀ ਖੋੜ ਕਰਮ ਹੈ।
ਨਿੰਦਾ ਕਰ ਹਰਨਾਕਸ਼ੇ ਵੇਖੋ ਫਲ ਵਟੇ। ਹਰਨਾਕਸ਼ ਨੇ ਆਪਣੇ ਗੁਰੂ ਨਾਰਦ ਦੀ ਨਿੰਦਾ ਕਰਕੇ ਕੀ ਫਲ ਪਾਇਆ? ਭਾਵ ਮਾਰਿਆ ਗਿਆ। ਲੰਕ ਲੁਟਾਈ ਰਾਵਣੇ ਮਸਤਕ 10 ਕਟੇ। ਰਾਵਣ ਨੇ ਰਾਮ ਜੀ ਦੀ ਨਿੰਦਾ ਕਰਕੇ ਲੰਕਾ ਖੁਹਾ ਲਈ, 10 ਸਿਰ ਕਟਵਾ ਲਏ। ਕੰਸ ਗਿਆ ਸਨ ਲਸ਼ਕਰੇ ਸਭ ਦੈਂਤ ਸੰਘਟੇ। ਕੰਸ ਵਾਸੁਦੇਵ ਕ੍ਰਿਸ਼ਨ ਜੀ ਦੇ ਪਿਤਾ ਦੀ ਨਿੰਦਾ ਕਰਕੇ ਆਪਣੀਆਂ ਫੌਜਾਂ ਤੇ ਦੈਂਤਾਂ ਸਮੇਤ ਮਾਰਿਆ ਗਿਆ। ਵੰਸ਼ ਗਵਾਇਆ ਕੌਰਵਾਂ ਖੂਹਣ ਲੱਖ ਫਟੇ। ਕੌਰਵਾਂ ਨੇ ਵੀ ਗੁਰੂ ਦੀ ਨਿੰਦਾ ਕਰਕੇ ਆਪਣੀ ਵੰਸ਼ ਦਾ ਨਾਸ ਕਰਵਾ ਲਿਆ। ਉਹਨਾਂ ਦੀਆਂ 18 ਕੂਹਣੀਆਂ ਫੌਜ ਜਿਹੜੀ ਸੀ, ਉਹ ਖਤਮ ਹੋ ਗਈ। ਦੰਤ 72 ਸ਼ਿਸ਼ਪਾਲ ਦੇ ਦੰਦ ਹੋਏ ਖੱਟੇ। ਸ਼ਿਸ਼ਪਾਲ ਦੇ ਦੰਦ 72 ਦੇ ਗੁਰੂ ਦੀ ਨਿੰਦਾ ਕਰਕੇ ਦੰਦ ਖੱਟੇ ਹੋਏ, ਭਾਵ ਦੁੱਖ ਪਾਇਆ। ਤੇ ਨਿੰਦਾ ਕੋਇ ਨਾ ਸਿਝਿਓ, ਇਉ ਵੇਦ ਉਘਟੇ। ਦੁਰਵਾਸੇ ਨੇ ਸ਼ਰਾਪ ਦੇ ਜਾਦਵ ਸਭ ਤਟੇ। ਧਰਮ ਗ੍ਰੰਥ ਅਨੁਸਾਰ ਪ੍ਰਗਟ ਕਰਦੇ ਨੇ ਕਿ ਨਿੰਦਾ ਕਰਨ ਵਾਲਾ ਕੋਈ ਵੀ ਸਫਲ ਨਹੀਂ ਹੋਇਆ। ਜਾਦਵਾਂ ਨੇ ਦੁਰਵਾਸਾ ਰਿਸ਼ੀ ਨਾਲ ਮਸ਼ਕਰੀ ਕੀਤੀ, ਉਸ ਦੀ ਨਿੰਦਿਆ ਕੀਤੀ, ਜਿਸ ਕਰਕੇ ਰਿਸ਼ੀ ਦੇ ਸ਼ਰਾਪ ਨਾਲ ਯਾਦਵਾਂ ਦੀ ਕੁਲ ਦਾ ਨਾਸ ਹੋ ਗਿਆ। ਪਿਆਰਿਓ, ਆਓ ਇਸ ਦੀ ਬਾਬਤ ਆਪ ਜੀ ਨਾਲ ਸਾਂਝ ਪਾਈਏ। ਜਾਦਵਾਂ ਦੇ ਮੁੰਡੇ ਆਪਣੀ ਟੋਲੀ ਬਣਾ ਕੇ ਡੰਗਰ ਵੱਛਾ ਗਊ ਚਾਰਦੇ ਚਾਰਦੇ ਤੇ ਜਾ ਕੇ ਦੁਰਵਾਸਾ ਰਿਸ਼ੀ ਦੇ ਕੋਲ ਪਹੁੰਚ ਗਏ। ਜਦੋਂ ਉਹਨਾਂ ਨੇ ਲੰਗਰ ਪਾਣੀ ਦੁਪਹਿਰ ਦਾ ਛਕ ਲਿਆ, ਇੱਕ ਬਾਟੀ ਸੀ, ਉਹ ਇੱਕ ਮੁੰਡੇ ਦੇ ਪੇਟ ਤੇ ਬੰਨ੍ਹ ਕੇ ਕਹਿਣ ਲੱਗੇ, ਆਓ ਆਪਾਂ ਦੁਰਵਾਸਾ ਰਿਸ਼ੀ ਦੇ ਨਾਲ ਮਸ਼ਕਰੀ ਕਰੀਏ, ਉਸ ਨੂੰ ਪੁੱਛਦੇ ਹਾਂ ਕਿ ਇਹ ਪੇਟ ਦੇ ਵਿੱਚ ਗਰਭ ਕਿੰਨੇ ਚਿਰ ਦਾ ਹੈ। ਸੋ ਪਿਆਰਿਓ, ਯਾਦਵਾਂ ਦੇ ਮੁੰਡੇ ਉਹ ਪੇੜ ਦੇ ਉੱਤੇ ਬੰਨ੍ਹ ਕੇ ਬਾਟੀ ਤੇ ਜਾ ਕੇ ਦੁਰਵਾਸਾ ਰਿਸ਼ੀ ਨੂੰ ਜਾ ਕੇ ਜਗਾਇਆ। ਪਰਮੇਸ਼ਰ ਦੀ ਬੰਦਗੀ ਦੇ ਵਿੱਚ ਰੁੱਝਾ ਹੋਇਆ ਦੁਰਵਾਸਾ ਰਿਸ਼ੀ ਜਦੋਂ ਅੱਖਾਂ ਖੋਲ੍ਹ ਕੇ ਦੇਖਦਾ ਹੈ ਯਾਦਵਾਂ ਦੇ ਮੁੰਡਿਆਂ ਵੱਲੇ ਤੇ ਕਹਿਣ ਲੱਗੇ, ਰਿਸ਼ੀ ਵਰ, ਇਹ ਦੱਸਿਓ, ਇਹ ਜਿਹੜਾ ਬੱਚਾ ਹੈ ਕਿਤਨੇ ਚਿਰ ਦਾ ਹੈ? ਕ੍ਰੋਧਿਤ ਹੋ ਗਿਆ ਰਿਸ਼ੀ, ਅੱਖਾਂ ਲਾਲ ਹੋ ਗਈਆਂ ਔਰ ਲਾਲ ਅੱਖਾਂ ਕਰਕੇ ਜਦ ਉਸਨੇ ਉਹਨਾਂ ਯਾਦਵਾਂ ਵੱਲੇ ਤੱਕਿਆ ਤੇ ਕਿਹਾ ਕਿ ਇਹ ਬੱਚਾ ਜਿਹੜਾ ਹੋਵੇਗਾ, ਇਹ ਤੁਹਾਡੀ ਯਾਦਵ ਕੁਲ ਦਾ ਨਾਸ ਕਰ ਦੇਵੇਗਾ। ਸੋ ਪਿਆਰਿਓ, ਜਿਸ ਵੇਲੇ ਸ਼ਰਾਪ ਲੈ ਕੇ ਕ੍ਰਿਸ਼ਨ ਮਹਾਰਾਜ ਕੋਲ ਆਏ, ਕ੍ਰਿਸ਼ਨ ਨੇ ਕਿਹਾ, ਤੁਸੀਂ ਇਸ ਨੂੰ ਬਾਟੀ ਨੂੰ ਪੱਥਰਾਂ ਤੇ ਘਸਾ ਘਸਾ ਕੇ ਖਤਮ ਕਰ ਦਿਓ ਤੇ ਸਰਾਪ ਲੱਗੇਗਾ ਹੀ ਨਹੀਂ। ਫਿਰ ਉਹਨਾਂ ਨੇ ਕੀ ਕੀਤਾ? ਬਾਟੀ ਨੂੰ ਪੱਥਰਾਂ ਤੇ ਘਸਾਉਣਾ ਸ਼ੁਰੂ ਕੀਤਾ। ਘਸਦਿਆਂ ਘਸਦਿਆਂ ਬਾਟੀ ਜਦੋਂ ਤਲੀ ਜਿੰਨੀ ਰਹਿ ਗਈ ਪਿਆਰੇ, ਤੇ ਹੁਣ ਘਸਦੀ ਨਹੀਂ, ਤੇ ਉਸ ਨੂੰ ਚੁੱਕ ਕੇ ਉਹਨਾਂ ਨੇ ਗੰਗਾ ਦੇ ਵਿੱਚ ਸੁੱਟ ਦਿੱਤਾ। ਔਰ ਉਹ ਪੱਥਰਾਂ ਦੇ ਉੱਤੇ ਘਸਾਉਣ ਕਰਕੇ ਬਾਟੀ ਜਿਹੜੀ ਬੜੀ ਲਿਸ਼ਕ ਰਹੀ ਸੀ, ਔਰ ਲਿਸ਼ਕਦੀ ਇਸ ਤਰ੍ਹਾਂ ਸੀ ਜਿਵੇਂ ਮੱਛੀ ਦਾ ਛੋਟਾ ਬੱਚਾ ਹੋਵੇ। ਇੱਕ ਮੱਛੀ ਆਈ, ਉਸਨੇ ਉਹਨੂੰ ਪਾਣੀ ਦੇ ਵਿੱਚੋਂ ਮੂੰਹ ਦੇ ਵਿੱਚ ਨਿਗਲ ਲਿਆ ਤੇ ਜਿਸ ਜਗ੍ਹਾ ਤੇ ਉਹਦਾ ਬਾਕੀ ਕਰਾ ਡਿੱਗਾ ਸੀ, ਉੱਥੇ ਜੰਗਲ ਘਾਹ ਫੂਸ ਉੱਗ ਬੈਠਾ। ਔਰ ਉਹ ਮੱਛੀ ਜਿਹੜੀ ਸੀ, ਉਸ ਨੂੰ ਸ਼ਿਕਾਰੀ ਨੇ ਪਕੜਿਆ ਔਰ ਸ਼ਿਕਾਰੀ ਪਕੜ ਕੇ ਜਦੋਂ ਪੇਟ ਚਾਕ ਕਰਦਾ ਹੈ, ਉਹਦੇ ਵਿੱਚੋਂ ਉਹ ਬੜਾ ਸੁੰਦਰ ਲੋਹੇ ਦਾ ਬਣਿਆ ਹੋਇਆ ਇੱਕ ਤੀਰ ਦੇ ਜਿਹੜੀ ਅਗਲੇ ਬੰਨੇ ਨੋਕ ਹੁੰਦੀ ਹੈ, ਉਹਦੇ ਵਰਗਾ ਬਣਿਆ ਹੋਇਆ ਵੇਖ ਕੇ ਬੜਾ ਖੁਸ਼ ਹੋਇਆ, ਤੀਰ ਦੇ ਅੱਗੇ ਲਗਾ ਲਿਆ ਹੈ। ਔਰ ਉਧਰੋਂ ਪਿਆਰਿਓ, ਯਾਦਵਾਂ ਦੇ ਮੁੰਡੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਸੇ ਹੀ ਜਗ੍ਹਾ ਤੇ ਫਿਰ ਜਦੋਂ ਇਕੱਠੇ ਹੁੰਦੇ ਨੇ ਤੇ ਆਪਸ ਵਿੱਚ ਗਾਲੀ ਗਲੋਚ ਕਰਕੇ, ਲੜ ਕੇ, ਉਹੀ ਸਰਕੰਡੇ ਦੇ ਡੰਡੇ ਭੰਨ ਕੇ ਲੜ ਕੇ ਮਰ ਜਾਂਦੇ ਨੇ। ਯਾਦਵ ਕੁਲ ਦਾ ਨਾਸ ਹੋ ਜਾਂਦਾ। ਤੇ ਜਿਹੜਾ ਅਖੀਰਲਾ ਚਿਰਾਗ ਸੀ ਕ੍ਰਿਸ਼ਨ, ਉਹ ਜੰਗਲ ਦੇ ਵਿੱਚ ਸੁੱਤਾ ਪਿਆ ਹੈ ਔਰ ਲੱਤ ਦੇ ਉੱਤੇ ਲੱਤ ਰੱਖੀ ਹੈ, ਉਸਦੇ ਪੈਰ ਦੇ ਵਿੱਚ ਪਦਮ ਸੀ ਪਿਆਰਿਓ। ਜਿਸ ਵੇਲੇ ਦੂਰੋਂ ਉਹ ਸ਼ਿਕਾਰੀ ਜਿਹੜਾ ਸੀ ਸ਼ਿਕਾਰ ਕਰਦਾ ਕਰਦਾ ਅੱਗੇ ਗਿਆ, ਕੀ ਵੇਖਦਾ ਹੈ? ਪੈਰ ਦੇ ਵਿੱਚ ਜਗਦਾ ਤਾਂ ਪਦਮ ਹੈ, ਪਰ ਉਸਨੇ ਅੰਦਾਜ਼ਾ ਲਾਇਆ ਕਿ ਇਹ ਕੋਈ ਹਿਰਨ ਹੈ। ਉਸਨੇ ਉਹ ਤੀਰ ਛੱਡਿਆ ਤੇ ਕ੍ਰਿਸ਼ਨ ਮਹਾਰਾਜ ਵੀ ਆਪਣੀ ਚੜ੍ਹਦੀ ਕਲਾ ਦੇ ਵਿੱਚ ਸਮਾਪਤ ਹੋ ਗਏ। ਉਹਨਾਂ ਨੂੰ ਸੰਭਾਲਣ ਵਾਲਾ ਵੀ ਕੋਈ ਨਾ ਰਿਹਾ। ਭਾਵ ਕਹਿਣ ਦਾ ਕਿ ਜਦੋਂ ਕਿਸੇ ਦੀ ਨਿੰਦਾ ਕਰੀਏ ਤੇ ਇਹ ਨਿੰਦਾ ਕੀਤਿਆਂ ਜਿਹੜਾ ਹੈ ਉਸ ਦਾ ਫਲ ਜਿਹੜਾ ਹੈ ਉਹ ਭੁਗਤ ਲਈਦਾ ਹੈ। ਸੋ ਇਹ ਸੀ ਪਿਆਰਿਓ, ਯਾਦਵ ਕੁਲ ਦਾ ਕਿਸ ਤਰ੍ਹਾਂ ਨਾਸ ਹੋਇਆ, ਆਪ ਜੀ ਨੇ ਸਰਵਣ ਕੀਤਾ। ਸਭਨਾਂ ਦੇ ਸਿਰ ਗੁੰਦੀਆਂ ਗੰਜੀ ਗੁਰੜਾਵੇ। ਸਾਰਿਆਂ ਦੇ ਸਿਰ ਗੁੰਦੇ ਹੋਏ ਵੇਖ ਕੇ ਗੰਜੀ ਗੁਰੜਾਉਂਦੀ ਹੈ, ਦੁਖੀ ਹੁੰਦੀ ਹੈ। ਕੰਨ ਤਨੌੜੇ ਕਾਮਣੀ ਬੂੜੀ ਬਰੜਾਵੇ। ਹੋਰ ਇਸਤਰੀਆਂ ਦੇ ਕੰਨਾਂ ਵਿੱਚ ਤਨੌੜੇ ਪਿੱਪਲ ਬੱਤਰੇ ਪਏ ਵੇਖ ਕੇ ਬੂੜੀ ਬੱਚੀ ਬੁੜਬੁੜ ਕਰਦੀ ਹੈ। ਕੰਨ ਨੱਥਾਂ ਨੱਕ ਨਵੇਲੀਆਂ ਨਕਟੀ ਨਾ ਸੁਖਾਵੇ। ਨੱਕ ਵੱਢੀ ਨੂੰ ਸਹੇਲੀਆਂ ਦੇ ਨੱਕ ਵਿੱਚ ਨੱਥਾਂ ਪਈਆਂ ਨਹੀਂ ਸੁਖਾਉਂਦੀਆਂ। ਕੱਜਲ ਅੱਖੀਂ ਰਣਾਖੀਆਂ ਕਾਣੀ ਕੁਰਲਾਵੇ। ਹਰਣ ਵਰਗੀਆਂ ਸੋਹਣੀਆਂ ਅੱਖਾਂ ਵਿੱਚ ਸੁਰਮਾ ਪਿਆ ਵੇਖ ਕੇ ਕਾਣੀ ਕੁਰਲਾਉਂਦੀ ਹੈ। ਸਭਨਾ ਚਾਲ ਸੁਹਾਵਣੀ ਲੰਗੜੀ ਲੰਗੜਾਵੇ। ਸਭ ਇਸਤਰੀਆਂ ਦੀ ਚਾਲ ਸੋਹਣੀ ਹੈ, ਪਰ ਜਦੋਂ ਲੰਗੜੀ ਲੰਗੜਾ ਕੇ ਤੁਰਦੀ ਹੈ ਤੇ ਆਪਣੇ ਆਪ ਤੇ ਉਸ ਨੂੰ ਬਹੁਤ ਆਉਂਦੀ ਹੈ। ਸਭਨਾ ਚਾਲ ਸੁਹਾਵਣੀ ਲੰਗੜੀ ਲੰਗੜਾਵੇ, ਗਣਤ ਗਣੇ ਗੁਰਦੇਵ ਦੀ ਤਿਸ ਦੁੱਖ ਵਿਆਵੇ। ਜਿਹੜਾ ਪੁਰਸ਼ ਆਪਣੇ ਗੁਰੂ ਦੀ ਨਿੰਦਾ ਕਰਦਾ ਹੈ, ਉਹ ਉਪਰੋਕਤ ਕਥਨ ਕੀਤੇ ਅਪਾਹਜਾਂ ਵਾਂਗੂ ਦੁੱਖ ਵਿੱਚ ਜ਼ਿੰਦਗੀ ਨੂੰ ਬਤੀਤ ਕਰਦਾ ਹੈ।
ਅਪਤ ਕਰੀਰ ਨ ਮੌਲੀਐ ਦੇ ਦੋਸ ਬਸੰਤੇ। ਪੱਤਿਆਂ ਤੋਂ ਹੀਣਾ ਕਰੀਰ ਦਾ ਬਿਰਛ ਆਪ ਤਾਂ ਫਲਦਾ ਨਹੀਂ, ਪਰ ਦੋਸ਼ ਬਸੰਤ ਰੁੱਤ ਨੂੰ ਦਿੰਦਾ ਹੈ। ਸੰਢ ਸਪੁੱਤੀ ਨਾ ਥੀਏ ਕੰਤਾਵੇ ਕੰਤੇ। ਬਾਝ ਇਸਤਰੀ ਆਪ ਤਾਂ ਪੁੱਤਰ ਜੰਮਦੀ ਨਹੀਂ, ਪਰ ਦੋਸ਼ ਪਤੀ ਨੂੰ ਦਿੰਦੀ ਹੈ। ਕੱਲਰ ਖੇਤ ਨ ਜੰਮਈ ਘਨਹਰ ਵਸੰਤੇ। ਕੱਲਰੀ ਖੇਤੀ ਵਿੱਚ ਖੇਤੀ ਨਹੀਂ ਉਗਦੀ, ਭਾਵੇਂ ਕਿੰਨਾ ਵੀ ਮੀਂਹ ਪੈ ਜਾਏ। ਪੰਗਾ ਪਿੱਛੇ ਚੰਗਿਆਂ ਅਵਗਣ ਗੁਣਵੰਤੇ। ਤੇ ਪਿਆਰਿਓ, ਬੁਰਾ ਪੁਰਸ਼ ਵੀ ਚੰਗਿਆਂ ਨਾਲ ਲੱਗਣ ਕਰਕੇ ਔਗਣਾਂ ਤੋਂ ਗੁਣਾਂ ਵਾਲਾ ਹੋ ਸਕਦਾ ਹੈ। ਸਾਇਰ ਵਿੱਚ ਘੰਘੂਟਿਆਂ ਬਹੁ ਰਤਨ ਅਨੰਤੇ। ਤੇ ਸਮੁੰਦਰ ਵਿੱਚ ਘੋਗਿਆਂ ਤੋਂ ਹੀ ਬੇਅੰਤ ਰਤਨ ਪੈਦਾ ਹੋ ਜਾਂਦੇ ਨੇ। ਤੇ ਜਨਮ ਗਵਾਏ ਅਕਾਰਥ ਗੁਰ ਗਣਤ ਗਣੰਤੇ। ਤੇ ਗੁਰੂ ਦੇ ਕਰਤੱਵਾਂ ਦੀ ਗਿਣਤੀ ਕਰਨ ਵਾਲੇ, ਭਾਵ ਨਿੰਦਾ ਕਰਨ ਵਾਲੇ ਮਨੁੱਖ ਦਾ ਜਨਮ ਜਿਹੜਾ ਹੈ, ਉਹ ਵਿਅਰਥ ਚਲਾ ਜਾਂਦਾ ਹੈ। ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ। ਉਸ ਨੂੰ, ਭਾਵ ਧਰਤੀ ਨੂੰ ਅਸਮਾਨ ਨਾਲ ਖਹਿੰਦੇ ਬਹੁਤ ਉੱਚੇ ਪਹਾੜ ਭਾਰੇ ਨਹੀਂ ਜਾਪਦੇ। ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਸੰਦੇ। ਬੜੇ ਬੜੇ ਕਿਲ੍ਹੇ ਤੇ ਘਰ ਬਾਰ ਵੀ ਧਰਤੀ ਨੂੰ ਭਾਰੇ ਨਹੀਂ ਦਿਖਦੇ। ਨਾ ਤਿਸ ਭਾਰੇ ਸਾਇਰਾਂ ਨਦ ਵਾਹ ਵਹੰਦੇ। ਸਮੁੰਦਰ ਤੇ ਨਦੀਆਂ ਦੇ ਵਹਿਣ ਵੀ ਧਰਤੀ ਨੂੰ ਭਾਰੇ ਨਹੀਂ ਲੱਗਦੇ। ਨਾ ਤਿਸ ਭਾਰੇ ਤਰੁਵਰਾਂ ਫਲ ਸੁਫਲ ਫਲੰਦੇ। ਫਲਾਂ ਨਾਲ ਭਰੇ ਬਿਰਛ ਵੀ ਧਰਤੀ ਨੂੰ ਭਾਰੇ ਨਹੀਂ ਲੱਗਦੇ। ਨਾ ਤਿਸ ਭਾਰੇ ਜੀ ਜੰਤ ਅਗੰਤ ਫਿਰੰਦੇ। ਬੇਅੰਤ ਜੀਵ ਜੰਤੂ ਜੋ ਧਰਤੀ ਤੇ ਫਿਰ ਰਹੇ ਨੇ, ਇਹ ਵੀ ਉਸ ਨੂੰ ਭਾਰੇ ਨਹੀਂ ਲੱਗਦੇ। ਭਾਰੇ ਭੋਈ ਕਿਰਤ ਘਣ ਮੰਦੀ ਹੂੰ ਮੰਦੇ। ਪਰ ਧਰਤੀ ਨੂੰ ਕਿਰਤ ਘਣ ਭਾਰੇ ਲੱਗਦੇ ਨੇ, ਕਿਉਂਕਿ ਉਹ ਬੁਰਿਆਂ ਤੋਂ ਬੁਰੇ ਹੁੰਦੇ ਨੇ। ਮਦ ਵਿੱਚ ਰਿੱਧਾ ਪਾਏ ਕੇ ਕੁੱਤੇ ਦਾ ਮਾਸ। ਸ਼ਰਾਬ ਵਿੱਚ ਕੁੱਤੇ ਦਾ ਮਾਸ ਪਾ ਕੇ ਰਿੰਨ੍ਹਿਆ। ਧਰਿਆ ਮਾਨਸ ਖੋਪਰੀ ਤਿਸ ਮੰਦੀ ਵਾਸ। ਉਸ ਰਿੰਨ੍ਹੇ ਹੋਏ ਮਾਸ ਨੂੰ ਉਸਨੇ ਮਨੁੱਖ ਦੀ ਖੋਪੜੀ ਵਿੱਚ ਪਾ ਰੱਖਿਆ ਹੋਇਆ ਸੀ। ਰਤ ਭਰਿਆ ਕੱਪੜਾ ਕਰ ਕੱਜਣ ਤਾਸ। ਤੇ ਰਤ ਦਾ ਭਰਿਆ, ਲਹੂ ਨਾਲ ਭਰੇ ਹੋਏ ਕੱਪੜੇ ਦੇ ਨਾਲ ਉਸ ਨੂੰ ਢਕਿਆ ਹੋਇਆ ਹੈ। ਤੇ ਢੱਕ ਲੈ ਚੱਲੀ ਚੂਹੜੀ ਕਰ ਭੋਗ ਵਿਲਾਸ। ਇਸ ਤਰ੍ਹਾਂ ਉਸ ਮਾਸ ਨੂੰ ਢੱਕ ਕੇ ਚੂਹੜੀ ਭੋਗ ਵਿਲਾਸ ਕਰਨ ਲਈ ਲੈ ਕੇ ਤੁਰੀ ਜਾਂਦੀ ਹੈ। ਆਖ ਸੁਣਾਏ ਪੁੱਛਿਆ ਲਾਹੇ ਵਿਸ਼ਵਾਸ। ਤੇ ਪਿਆਰਿਓ, ਅੱਗੋਂ ਕਿਸੇ ਨੇ ਪੁੱਛਿਆ ਕਿ ਤੂੰ ਕਿਹੜੀ ਚੀਜ਼ ਢੱਕ ਕੇ ਲਈ ਜਾਂਦੀ ਹੈ? ਤਾਂ ਚੂਹੜੀ ਨੇ ਪੁੱਛਣ ਵਾਲੇ ਦਾ ਸੰਸਾ ਦੂਰ ਕਰਨ ਲਈ ਸਭ ਕੁਝ ਦੱਸ ਦਿੱਤਾ। ਕਿਹਾ ਕਿ ਨਦਰੀ ਪਵੇ ਕਿਰਤ ਘਣ ਮਤ ਹੋਏ ਵਿਨਾਸ਼।
ਇਹ ਮੈਂ ਜੋ ਕੁਝ ਲੈ ਕੇ ਜਾ ਰਹੀ ਹਾਂ ਤਾਂ ਢੱਕਿਆ ਹੈ ਕਿ ਐਸੇ ਕਿਸੇ ਨਿਕੰਮੇ ਕਿਰਤ ਘਣ ਦੀ ਨਜ਼ਰ ਇਹਦੇ ਉੱਤੇ ਨਾ ਪਵੇ। ਚੋਰ ਗਿਆ ਘਰ ਸਾਹ ਦੇ ਘਰ ਅੰਦਰ ਵੜਿਆ। ਇੱਕ ਚੋਰ ਚੋਰੀ ਕਰਨ ਵਾਸਤੇ ਇੱਕ ਸ਼ਾਹ ਦੇ ਘਰ ਜਾ ਵੜਿਆ। ਕੁਸ਼ਾ ਕੂਣੇ ਭਾਲਦਾ ਚੌਬਾਰੇ ਚੜ੍ਹਿਆ। ਸਾਰੇ ਪਾਸੇ ਫੋਲਾ ਫੋਲੀ ਕਰਨ ਜਦੋਂ ਉਸ ਨੂੰ ਕੁਛ ਨਾ ਮਿਲਿਆ ਤੇ ਚੁਬਾਰੇ ਤੇ ਜਾ ਚੜ੍ਹਿਆ। ਸੋਨਾ ਰੂਪਾ ਪੰਡ ਬੰਨ੍ਹ ਅਗਲਾਈ ਅੜਿਆ। ਸੋਨੇ ਚਾਂਦੀ ਆਦਿ ਬਹੁਮੁੱਲੇ ਪਦਾਰਥਾਂ ਦੀ ਪੰਡ ਬੰਨ੍ਹ ਲਈ, ਫਿਰ ਹੋਰ ਮਾਲ ਲੈਣ ਦੇ ਲੋਭ ਦੇ ਵਿੱਚ ਫਸ ਗਿਆ। ਲੋਭ ਲਹਿਰ ਹਲਕਾਇਆ, ਲੂਣ ਹਾਂਡਾ ਫੜਿਆ। ਲੋਭ ਲਹਿਰ ਦਾ ਐਸਾ ਹਲਕ ਕੁੱਦਿਆ, ਉਸਨੇ ਲੂਣ ਵਾਲਾ ਭਾਂਡਾ ਜਾ ਫੜਿਆ। ਕੁ ਚੁੱਖ ਕੁ ਲੈ ਕੇ ਚੱਖਿਆ, ਤਿਸ ਕੱਖ ਨਾ ਖੜਿਆ। ਤੇ ਉਹ ਭਾਂਡੇ ਵਿੱਚੋਂ ਖੰਡ ਦੇ ਭੁਲੇਖੇ ਉਸਨੇ ਥੋੜ੍ਹਾ ਜਿਹਾ ਲੂਣ ਚੱਖ ਲਿਆ। ਸਾਰਾ ਮਾਲ ਉੱਥੇ ਛੱਡ ਗਿਆ, ਕੁਝ ਵੀ ਆਪਣੇ ਨਾਲ ਨਹੀਂ ਲੈ ਕੇ ਗਿਆ। ਉਸਦੇ ਦਿਲ ਵਿੱਚ ਇਹ ਵਿਚਾਰ ਆਈ ਕਿ ਮੈਂ ਸ਼ਾਹ ਦਾ ਲੂਣ ਖਾ ਲਿਆ ਹੈ, ਇਸ ਲਈ ਮੈਂ ਲੂਣ ਹਰਾਮੀ ਨਹੀਂ ਬਣੇਗਾ। ਲੂਣ ਹਰਾਮੀ ਗੁਨਾਹਗਾਰ ਤੜ ਧੰਮਣ ਧੜਿਆ, ਕਿਉਂਕਿ ਲੂਣ ਹਰਾਮੀ ਗੁਨਾਹਗਾਰ ਹੁੰਦਾ ਹੈ ਤੇ ਪ੍ਰਭੂ ਦੀ ਦਰਗਾਹ ਵਿੱਚ ਉਹ ਢੋਲ ਵਾਂਗੂ ਚੋਬਾਂ ਨਾਲ ਕੁੱਟਿਆ ਜਾਂਦਾ ਹੈ। ਖਾਧੇ ਲੂਣ ਗੁਲਾਮ ਹੋਏ ਤੇ ਪਾਣੀ ਢੋਵੈ। ਲੂਣ ਖਾਣ ਵਾਲਾ ਨੌਕਰ ਗੁਲਾਮਾਂ ਵਾਂਗੂ ਚੱਕੀ ਪੀਂਹਦਾ ਤੇ ਪਾਣੀ ਢੋਂਦਾ ਹੈ। ਲੂਣ ਖਾਏ ਕਰ ਚਾਕਰੀ ਰਣ ਟੁਕ ਟੁਕ ਹੋਵੇ। ਲੂਣ ਖਾਣ ਕਰਕੇ ਚਾਕਰ ਮਾਲਕ ਦੀ ਖਾਤਰ ਯੁੱਧ ਵਿੱਚ ਟੁਕੜੇ ਟੁਕੜੇ ਹੋ ਜਾਂਦਾ ਹੈ। ਲੂਣ ਖਾਏ ਧੀ ਪੁੱਤ ਹੋਏ ਸਭ ਲੱਜਾ ਧੋਵੇ। ਤੇ ਪਿਆਰਿਓ, ਮਾਤਾ ਪਿਤਾ ਦਾ ਲੂਣ ਖਾਣ ਕਰਕੇ ਪੁੱਤਰ ਧੀਆਂ ਕੁਟੁੰਬ ਦੀਆਂ ਲੱਜਾਂ ਧੋਂਦੇ ਨੇ, ਇੱਜ਼ਤ ਵਧਾਉਂਦੇ ਨੇ। ਲੂਣ ਵਣਾਉਂਦਾ ਖਾਏ ਕੇ ਹੱਥ ਜੋੜ ਖੜੋਵੇ। ਸ਼ਾਹ ਦਾ ਗੁਸ਼ਾਮਤਾ ਸ਼ਾਹ ਦਾ ਲੂਣ ਖਾ ਕੇ ਉਸ ਅੱਗੇ ਹੱਥ ਜੋੜ ਕੇ ਖੜੋਂਦਾ ਹੈ। ਵਾਟ ਵਟਾਉ ਲੂਣ ਖਾਏ ਗੁਣ ਕੰਠ ਪਰੋਵੇ। ਰਾਹ ਜਾਂਦਾ ਮੁਸਾਫਰ ਜੋ ਕਿਸੇ ਦੇ ਘਰੋਂ ਲੂਣ ਖਾਵੇ, ਉਹ ਕੰਠ ਵਿਖੇ ਗੁਣਾਂ ਦਾ ਹਾਰ ਪਰੋਂਦਾ ਹੈ। ਲੂਣ ਹਰਾਮੀ ਗੁਨਾਹਗਾਰ ਮਰ ਜਨਮ ਵਗੋਵੇ। ਲੂਣ ਖਾ ਕੇ ਜੋ ਹਰਾਮ ਕਰਦਾ ਹੈ, ਉਹ ਪਾਪੀ ਜਨਮ ਮਰਨ ਦੇ ਗੇੜ ਵਿੱਚ ਪੈ ਕੇ ਆਪਣਾ ਜਨਮ ਖਰਾਬ ਕਰ ਲੈਂਦਾ ਹੈ। ਸੋ ਪਿਆਰਿਓ, ਇਸੇ ਪਹਿਲੀ ਪੌੜੀ ਤੋਂ ਲੈ ਕੇ 11ਵੀਂ ਪੌੜੀ ਤੱਕ ਭਾਈ ਗੁਰਦਾਸ ਜੀ ਦੀ 35ਵੀਂ ਵਾਰ ਦੇ ਵਿੱਚੋਂ ਆਪ ਜੀ ਦੇ ਨਾਲ ਸਾਂਝ ਪਾਈ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ, ਇਸ ਤੋਂ ਅੱਗੇ ਆਪਾਂ ਅਗਲੇ ਐਪੀਸੋਡ ਦੇ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ। ਇੱਥੇ ਆਪ ਜੀ ਤੋਂ ਵਿਦਾ ਲਈਏ, ਸਮਾਪਤੀਆਂ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।